ਅੱਜ ਆਪਾਂ ਸਾਗ ਖੇਤ ਦੇ ਵਿੱਚ ਨਾ ਸਾਗ ਲੈਣ ਆਏ ਆ ਤੇ ਸੇਵਾਦਾਰ ਆਪਾਂ ਨੂੰ ਮਿਲ ਗਏ ਨਾਲ, ਤੇ ਸਾਗ ਤੋੜਦੇ ਆ। ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਉਣਾ ਆਪਾਂ ਲੰਗਰ 2 ਦਿਨ, ਉਹਦੇ ਲਈ ਸਾਗ ਲੈਣ ਆਏ ਸੀ ਖੇਤਾਂ ਦੇ ਵਿੱਚ। ਤੇ ਆਹ ਦੇਖੋ ਕਿੱਡੀ ਵਧੀਆ ਸਰੋਂ ਮਿਲ ਗਈ ਆਪਾਂ ਨੂੰ, ਤੇ ਸਾਗ ਦੀ ਪੰਡ ਪੂਰੀ ਭਰ ਕੇ ਲੈ ਕੇ ਜਾਣੀ ਆਪਾਂ ਹੁਣ।
ਪਹਿਲੇ ਬਰਲੀ ਕਰਕੇ ਆ।
ਬੜਾ ਮੋਟੀ
ਸਿੱਧੀ ਸਿੱਧੀ ਤਾਂ ਥੋੜੀ ਥੋੜੀ ਕਰਕੇ ਮੱਲੋ ਮੱਲੀ ਜੰਮ ਜਾਂਦੀ ਹੈ ਨਾਲ ਹੀ।
ਗੰਨੇ ਵਰਗੀ ਆ ਨਾ।
ਆਪਣਾ।
ਚਲੋ ਚਲੋ ਚਲੋ, ਤੋੜੋ ਤੋੜੋ ਤੋੜੋ।
ਮੂਵੀ ਬਣੀ ਜਾਂਦੀ ਹੈ ਨਾਲ ਦੀ ਨਾਲ।
ਹਾਂ ਹਾਂ ਹਾਂ
ਲਾਜ਼ਮੀ ਆ।
ਲਾ ਜੋ ਮਾਲਕ ਨਾਲ ਫਿਰਦਾ ਯਾਰ ਆਪਣਾ, ਫਿਰ ਕੌਣ ਮਾਰੂ?
ਹਾਂ,
ਆਹ ਤਾਂ ਟੁੱਟਿਆ ਵਾ ਮੈਂ ਦਾ ਇੱਧਰ ਤਾਂ।
ਇਹ ਦੋ ਬੰਦੇ ਆ ਲੱਗੇ ਗੁਰਦੁਆਰਾ ਸਾਹਿਬ ਦੇ ਸਾਗ ਤੋੜਨ। ਆਹ ਦੇਖ ਲਓ ਚੱਕੀ ਆਉਂਦੇ ਭਰ ਭਰ ਕੇ ਪੰਡਾਂ।
ਉਹ ਇੱਧਰ ਪਰੇ ਦਿਖਾ ਦੇ, ਉਹ ਬੰਦੇ ਦਾ ਸਿਰ ਜਿਹਾ ਦਿਖਾ ਦੇ।
ਤੇ ਆਹ ਹੈਗਾ ਲਾਡੀ ਇਹ ਲਾਉਂਦਾ ਨੇਰੀ ਪੂਰੀ। ਤੇ ਦੋ ਬੰਦੇ ਉਹ ਉਧਰ ਵੜੇ ਆਪਾਂ ਸਿਰ 'ਚ ਦੇਖਦੇ ਨੇ ਤੁਹਾਨੂੰ। ਤੇ ਉਹ ਰਹੇ ਸਾਗ ਤੋੜਦੇ, ਦੋ ਬੰਦੇ ਉਧਰ ਲਾਏ ਆ। ਆਹ ਲਿਆਂਦੀ ਗੱਡੀ ਆਪਾਂ, ਇਹ ਗੱਡੀ ਭਰ ਕੇ ਲੈ ਕੇ ਜਾਣੀ ਆ ਸਾਗ ਦੀ। ਲੈ ਵੀ ਲਿਆ ਦੋ ਨੇਰੀ, ਖਿੱਚ 2 ਮਿੰਟ ਮਾਰੋ ਉਹਦਾ।
ਆਹ ਚਾਦਰ ਵਸਾ ਲਈ ਕਾ।
ਆਹ ਵਿਛਾਲੀ ਚਾਦਰ।
ਆ ਜਾਓ ਕੇ ਪ੍ਰਬੰਧ ਵੀ ਪੂਰਾ।
ਵੀ ਪੂਰਾ। ਆਹ। ਮੱਕੀ ਦੀਆਂ ਰੋਟੀਆਂ ਨਾਲ ਲੱਸੀ।